ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Talk With Banny Dhindsa ਦੇ ਚੈਨਲ ਦੇ ਮਾਧਿਅਮ ਰਾਹੀਂ ਇਹ ਬੇਨਤੀ ਕਰਦਾ ਹਾਂ, 4 ਤਰੀਕ, ਇਹ ਦੇਖੋ ਸਾਰੰਗਪੁਰ ਪਿੰਡ ਦੇ ਵਿੱਚ ਬੜੀ ਖਤਰਨਾਕ ਭਿਆਨਕ ਢਾਹ ਲੱਗੀ ਹੋਈ ਹੈ। ਆਹ ਦੇਖੋ ਬੰਨ ਦੇ ਬਿਲਕੁਲ, ਆਹ ਸਾਹਮਣੇ ਬੰਨ, ਬੰਨ ਦੇ ਬਿਲਕੁਲ ਕਰੀਬ ਆ ਚੁੱਕਿਆ ਪਾਣੀ। ਸੋ ਸੰਗਤਾਂ ਨੂੰ ਬੇਨਤੀ ਆ, ਵੱਧ ਤੋਂ ਵੱਧ ਇੱਥੇ ਸੇਵਾਵਾਂ ਕਰਨ ਦੀ ਕਿਰਪਾਲਤਾ ਕਰਨ, ਜਿੱਦਾਂ ਥੈਲੇ ਦੀਆਂ ਟਰਾਲੀਆਂ ਪਹੁੰਚਾਈਆਂ ਜਾਣ, ਤਾਰ ਪਹੁੰਚਾਈ ਜਾਵੇ, ਜਾਲ ਪਹੁੰਚਾਇਆ ਜਾਵੇ ਤੇ ਹੋਰ ਵੀ ਸੰਗਤਾਂ ਨੂੰ, ਜਿਹੜੀ ਵੀ ਸੰਗਤ ਕਿਸ ਤਰੀਕੇ ਸੇਵਾ ਕਰ ਸਕੇ।
ਰਾਤੋਂ ਰਾਤ।
ਤੇ ਇਹ ਰਾਤੋਂ ਰਾਤ ਜਿਹੜੀ ਸੇਵਾ ਇਹ ਮੇਰੇ ਹਿਸਾਬ ਦੇ ਨਾਲ ਇਹ ਕੱਲ੍ਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਪਿੰਡ ਮੋਹਨ ਮਾਜਰੇ ਫੱਸਿਆਂ ਦੇ ਕੋਲ ਸਾਰੰਗਪੁਰ ਪਿੰਡ ਆ। ਇੱਥੇ ਬਹੁਤ ਜ਼ਿਆਦਾ ਖਤਰਨਾਕ ਢਾਹ ਲੱਗੀ ਹੋਈ ਆ।
ਮਿੱਟੀ ਲੈ ਕੇ ਪਹੁੰਚੋ।
ਇੱਥੇ ਗੱਟੇ ਲੈ ਕੇ ਮਿੱਟੀ ਦੇ ਭਰ ਕੇ ਪਿੰਡਾਂ ਦੇ ਵਿੱਚੋਂ ਮਿੱਟੀ ਦੀਆਂ ਟਰਾਲੀਆਂ ਲੈ ਕੇ ਇੱਥੇ ਪਹੁੰਚੋ।
ਮਿੱਟੀ ਦੀਆਂ ਟਰਾਲੀਆਂ ਥੈਲੇ ਭਰ ਕੇ ਉਦੋਂ ਹੀ ਲੈ ਕੇ ਆਓ।
ਤੇ ਤਾਰ ਵਾਲੇ ਜਿਹੜੇ ਜਾਲ ਆ ਤਿਆਰ ਕਰਕੇ, ਜਿਵੇਂ ਦੌਦਪੁਰ ਪਿੰਡ ਆਪਾਂ ਤਾਰ ਵਾਲੇ ਜਾਲ ਤਿਆਰ ਕਰਕੇ ਭੇਜੇ ਆ, ਇਸੇ ਤਰ੍ਹਾਂ
ਬਹੁਤ ਸਵੇਰ ਨੂੰ ਬਹੁਤ ਜ਼ਰੂਰੀ ਨੇ।
ਇਹ ਸਵੇਰ ਨੂੰ ਬਹੁਤ ਜ਼ਰੂਰੀ ਆ। ਅੱਜ ਦੀ ਰਾਤ ਬੜੀ ਮੁਸ਼ਕਲ ਲੰਘਦੀ ਲੱਗਦੀ ਆ, ਕਿਉਂਕਿ ਪਾਣੀ ਦੀ ਸਪੀਡ ਬਹੁਤ ਜ਼ਿਆਦਾ ਆ। ਤਾਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਕੀਤੀ ਜਾਵੇ, ਪਿੰਡਾਂ 'ਚੋਂ ਵੱਧ ਤੋਂ ਵੱਧ ਟਰਾਲੀਆਂ ਭਰ ਕੇ ਲਿਆਓ ਥੈਲਿਆਂ ਦੀਆਂ ਤੇ ਜਾਲ ਤਿਆਰ ਕਰਕੇ ਲੈ ਕੇ ਆਓ ਤੇ ਜਲਦੀ ਤੋਂ ਜਲਦੀ।
ਜਲਦੀ।